ਨਿਕਲ ਗਏ ਸੀ ਇਨੀਸ਼ੀਅਲੀ ਇਨਵੈਸਟੀਗੇਸ਼ਨ, ਔਰ ਕਿਹਨਾਂ ਨੇ ਕਿਹਨਾਂ ਨੇ ਇਹਨਾਂ ਨੂੰ ਮਦਦ ਕੀਤੀ ਹੈ ਫੰਡਿੰਗ ਨੂੰ ਲੈ ਕੇ ਜਾਂ ਫਿਰ ਲੌਜਿਸਟਿਕ ਚੀਜ਼ਾਂ ਨੂੰ?
ਜਿਵੇਂ ਮੈਂ ਪਹਿਲਾਂ ਦੱਸਿਆ, ਹਲੇ ਬਹੁਤ ਜ਼ਿਆਦਾ ਅਰਲੀ ਹੈ ਕੋਈ ਵੀ ਗੱਲ ਕਹਿ ਪਾਉਣਾ, ਪਰ ਇੰਨੀ ਗੱਲ ਜ਼ਰੂਰ ਕਨਫਰਮ ਹੋਈ ਹੈ ਕਿ ਵੀ ਇਹ ਦਿੱਲੀ ਤੋਂ ਜਿਹੜੀ ਹੈਗੀ ਹੈ ਟ੍ਰੇਨ ਲੈ ਕੇ ਇਹ ਨੰਦੇੜ ਸਾਹਿਬ ਪਹੁੰਚੇ ਸੀ।
ਮਤਲਬ ਜਿਵੇਂ ਤੁਹਾਨੂੰ ਯਾਦ ਹੋਣਾ ਕਿ ਸ਼ੁਭਦੀਪ ਮੂਸੇਵਾਲੇ ਦੇ ਮਰਡਰ ਕੇਸਾਂ ਵਿੱਚ ਵੀ ਅਸੀਂ ਤਿੰਨ ਜਿਹੜੇ ਅਕਿਊਜ਼ਡ ਇੰਡੋ ਨੇਪਾਲ ਬਾਰਡਰ ਤੋਂ ਫੜ ਕੇ ਲੈ ਕੇ ਆਏ ਸੀ। ਇੱਕ ਦੁਆਬੇ ਦੇ ਵਿੱਚ ਜਿਹੜਾ ਜੱਸਾ ਹੈਪੋਵਾਲ, ਇਹਦੇ ਵਿੱਚ ਅਸੀਂ ਇਹ ਪੰਜ ਸੱਤ ਮਰਡਰ ਕੀਤੇ, ਅਸੀਂ ਉਹ ਵੈਸਟ ਬੰਗਾਲ ਤੋਂ ਲੈ ਕੇ ਆਏ। ਸਿੱਧੂ ਮੂਸੇਵਾਲੇ ਦੇ ਕੇਸ ਵਿੱਚ ਅਸੀਂ ਇੱਕ ਉੱਤਰਾਖੰਡ ਤੋਂ ਰਿਕਵਰੀ ਕੀਤੀ। ਮਹਾਰਾਸ਼ਟਰ ਤੋਂ ਰਾਜਨ ਗਏ ਸੀਗੇ, ਇਹ ਲੈ ਕੇ ਆਏ। He has got very A type gangsters, category gangsters from Rajasthan, Haryana. So we keep on doing all that and we are on a very good relations with the other agencies. ਸਾਡੀਆਂ ਸੈਂਟਰਲ ਇਸ ਕੇਸ ਦੇ ਵਿੱਚ ਵੀ ਜਿਸ ਤਰ੍ਹਾਂ ਚੌਹਾਨ ਸਾਹਿਬ ਨੇ ਆਪ ਜੀ ਨੂੰ ਬਰੀਫ ਕੀਤਾ ਕਿ
ਸੋ ਇਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਜਿਹੜੀ ਹੈਗੀ ਹੈ ਕਿ ਇਹ ਇੱਕ ਬਹੁਤ ਵਧੀਆ ਐਗਜ਼ਾਮਪਲ ਸੀਗਾ ਟੀਮ ਵਰਕ ਦਾ, ਜਿਹੜੀਆਂ ਡਿਫਰੈਂਟ ਟੀਮਸ ਨੇ ਕੰਮ ਕੀਤਾ, ਡਿਫਰੈਂਟ ਏਜੰਸੀਜ਼ ਤੇ ਡਿਫਰੈਂਟ ਸਟੇਟ ਪੁਲਿਸ ਫੋਰਸਸ ਨੇ ਇੱਕ ਕੋਆਰਡੀਨੇਸ਼ਨ ਦੀ ਮਿਸਾਲ ਦਿਖਾਈ, ਜਿਹਦੇ ਕਰਕੇ ਇਹ ਜਿਹੜੇ ਆਲ ਸਾਰੇ ਅਕਿਊਜ਼ਡ ਜਿਹੜੇ ਗ੍ਰਿਫਤਾਰ ਹੋ ਸਕੇ। ਜੇ ਇਹ ਇੱਥੋਂ ਨਾ ਮਿਲਦੇ ਜਾਂ ਇੱਥੋਂ ਨਿਕਲ ਜਾਂਦੇ, ਪ੍ਰੋਬੇਬਲੀ ਇਹਨਾਂ ਨੇ ਮੁੰਬਈ ਜਾਣਾ ਸੀਗਾ, ਉਸ ਤੋਂ ਬਾਅਦ ਸ਼ਾਇਦ ਉਹ ਸਾਡੇ ਹੱਥ ਨਾ ਲੱਗਦੇ ਜਾਂ ਉਹ ਅਲੱਗ-ਅਲੱਗ ਹੋ ਜਾਂਦੇ।
ਜਿੰਨਾ ਸ਼ਾਮਿਲ ਆਇਆ ਹੈ, ਇਹਨਾਂ ਦਾ ਟਾਰਗੇਟ ਦਿਲਦੀਪ ਸਿੰਘ ਹੀ ਸੀਗਾ ਐਂਡ ਉਹਨੂੰ ਹੀ ਇਹ ਟਾਰਗੇਟ ਕਰਨਾ ਚਾਹ ਰਹੇ ਸੀਗੇ। ਉਹਨਾਂ ਦੀ ਫੈਮਿਲੀ ਉਹਨਾਂ ਦੇ ਨਾਲ ਸੀਗੀ, ਇਹਦੇ ਕਰਕੇ ਉਹਨਾਂ ਨੂੰ ਦੇ ਉੱਪਰ ਵੀ ਇਹ ਜੋ ਵੀ ਆਂਚ ਆਈ ਹੈ, ਬਟ ਅਦਰਵਾਈਜ਼ ਵੀ ਅਗਰ ਕੋਈ ਹੋਰ ਐਸਪੈਕਟ ਹੈ, every angle will be verified fully ਜੀ।
ਫਿਰੋਜ਼ਪੁਰ ਦੇ ਵਿੱਚ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ ਤੇ ਮੈਂ ਪਹਿਲਾਂ ਇੰਟਰੋਡਿਊਸ ਕਰ ਦਿੰਦਾ, ਮੈਡਮ ਸੌਮਿਆ ਮਿਸ਼ਰਾ ਜੀ ਐਸਐਸਪੀ ਫਿਰੋਜ਼ਪੁਰ ਨੇ, ਸੰਦੀਪ ਗੋਇਲ ਇਹ ਸਾਡੇ ਏਆਈਜੀ ਏਜੀਟੀਐਫ ਨੇ, ਵਿਕਰਮ ਬਰਾੜ ਡੀਐਸਪੀ ਨੇ ਏਜੀਟੀਐਫ ਤੇ ਰਾਜਨ ਪਰਮਿੰਦਰ ਡੀਐਸਪੀ ਨੇ ਏਜੀਟੀਐਫ ਦੇ ਵਿੱਚ। ਤੇ ਮੈਂ ਮੈਮ ਨੂੰ ਰਿਕੁਐਸਟ ਕਰਦਾ, ਜਿਹੜਾ ਇਨਸੀਡੈਂਟ ਹੋਇਆ ਉਹਦੇ ਬਾਰੇ ਤੁਹਾਨੂੰ ਬਰੀਫਲੀ ਪਹਿਲਾਂ ਦੱਸ ਦੇਣਗੇ ਤੇ then ਜਿਵੇਂ ਜਿਵੇਂ ਹੋਊਗਾ ਆਪਾਂ will further keep on sharing.
ਸਤਿ ਸ਼੍ਰੀ ਅਕਾਲ ਜੀ। ਮਿਤੀ 3 ਸਤੰਬਰ 2024 ਨੂੰ ਫਿਰੋਜ਼ਪੁਰ ਸਿਟੀ ਦੇ ਕੰਬੋਜ ਨਗਰ ਇਲਾਕੇ ਦੇ ਵਿੱਚ 6 ਅਨਨੋਨ ਅਸੇਲੈਂਟਸ ਨੇ ਆ ਕੇ ਇੱਕ ਗਾੜੀ ਦੇ ਉੱਪਰ ਤਾਬੜਤੋੜ ਫਾਇਰਿੰਗ ਕੀਤੀ ਸੀਗੀ। ਉਹਦੇ ਬਾਅਦ ਜੋ ਉਹਨਾਂ ਦਾ ਟਾਰਗੇਟ ਸੀਗਾ, ਉਹ ਸੀਗਾ ਦਿਲਦੀਪ ਸਿੰਘ। ਇਹਨਾਂ ਦੀ ਵੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਰਹੀ ਹੈ। ਅਨਫੋਰਚੂਨੇਟਲੀ ਉਹਨਾਂ ਦੇ ਸਾਥ ਉਹਨਾਂ ਦੀ ਕਜ਼ਨ ਸਿਸਟਰ ਤੇ ਉਹਨਾਂ ਦੇ ਫਰੈਂਡਸ ਵੀ ਸੀਗੇ। ਟੋਟਲ ਤਿੰਨ ਦੀ ਮ੍ਰਿਤਿੂ ਹੋਈ, ਉਹਨਾਂ ਦੀ ਕਜ਼ਨ ਸਿਸਟਰ, ਉਹਨਾਂ ਦਾ ਦੋਸਤ ਆਕਾਸ਼ਦੀਪ ਤੇ ਜਿਹੜੇ ਦੋ ਉਹਨਾਂ ਦੇ ਨਾਲ ਔਰ ਗਾੜੀ ਦੇ ਵਿੱਚ ਸਵਾਰ ਸੀਗੇ, ਉਹ ਇੰਜਰਡ ਸੀਗੇ ਤੇ ਹੁਣ ਵੀ ਉਹ ਐਡਮਿਟ ਹੈਗੇ ਐਂਡ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇਸ ਤੋਂ ਬਾਅਦ of course teams were formed and ਮਾਨਯੋਗ ਡੀਜੀਪੀ ਪੰਜਾਬ ਪੁਲਿਸ ਕੀ ਹਿਦਾਇਤ ਅਨੁਸਾਰ all the teams, all the components, counter intelligence, district police and of course AGTF, everybody sprung into action. ਜਿਹੜਾ ਇਹਦੇ ਵਿੱਚ ਪਹਿਲਾ ਅਰੈਸਟ ਹੋਇਆ, ਉਹ 6 ਸਤੰਬਰ ਨੂੰ ਹੋਇਆ ਦਿਲਦੀਪ ਨਾਮ ਦੇ ਬੰਦੇ ਦਾ।
ਉਹਦਾ ਬੇਸਿਕ ਰੋਲ ਇਹ ਸੀਗਾ ਕਿ ਉਹ ਇਹਨਾਂ ਦੀ ਰੇਕੀ ਕਰਦਾ ਸੀਗਾ ਤੇ ਇਹ ਕਿੱਥੇ ਜਾਂਦੇ ਹੈ, ਕੀ ਕਰਦੇ ਹੈ, ਪੂਰੇ ਦਿਨ ਦਿਲਦੀਪ ਦੇ ਉੱਪਰ ਵਾਚ ਰੱਖਦਾ ਸੀਗਾ। ਇਸ ਤੋਂ ਅੱਗੇ ਮੈਂ ਸਰ ਨੂੰ ਰਿਕੁਐਸਟ ਕਰਾਂਗੀ ਕਿ ਉਹ ਸਾਰੀ ਚੀਜ਼ੇਂ ਤੁਹਾਨੂੰ ਦੱਸਾਂਗੇ।
ਜਿਵੇਂ ਮੈਮ ਨੇ ਪਹਿਲਾਂ ਤੁਹਾਨੂੰ ਦੱਸਿਆ ਹੈ, ਕਿਉਂਕਿ ਇਸ ਕੇਸ ਜਿਹੜਾ ਹੈਗਾ ਇੱਕ ਬੜਾ ਸੈਂਸੇਸ਼ਨਲ ਸੀ, ਟ੍ਰਿਪਲ ਮਰਡਰ ਹੋਣ ਕਰਕੇ ਇੱਕਦਮ ਬੜਾ ਇਹਦਾ ਸਹਿਮ ਦਾ ਮਾਹੌਲ ਹੋ ਗਿਆ ਤੇ ਇੱਕ ਮੀਡੀਆ ਦੇ ਵਿੱਚ ਬੜੀ ਵਾਇਰਲ ਹੋਈਆਂ ਜਿਹੜੀਆਂ ਉਹਦੀਆਂ ਸ਼ੂਟਿੰਗ। ਇਹਨਾਂ ਸਾਰਿਆਂ ਨੂੰ ਦੇਖਦੇ ਹੋਏ ਡੀਜੀਪੀ ਸਾਹਿਬ ਨੇ ਪਰਸਨਲੀ ਜਿਹੜੇ ਹੈਗੇ ਨੇ ਕਾਊਂਟਰ ਇੰਟੈਲੀਜੈਂਸ ਤੇ ਏਜੀਟੀਐਫ ਦੇ ਡੀਜੀਪੀ, ਐਡੀਸ਼ਨਲ ਡੀਜੀ ਸਾਰੇ ਮਿਸਟਰ ਪ੍ਰਮੋਦ ਬਾਨ, ਇਹਨਾਂ ਸਭ ਦੀ ਡਿਊਟੀ ਲਗਾਈ ਗਈ ਤੇ ਇਹਨਾਂ ਨੂੰ ਬੜਾ ਜਿੰਨਾ ਵੀ ਛੇਤੀ ਹੋ ਸਕਦਾ ਹੈ ਇਹਦੇ ਜਿਹੜੇ ਅਕਿਊਜ਼ਡ ਨੂੰ ਅਰੈਸਟ ਕੀਤਾ ਜਾਵੇ ਤੇ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਤੇ ਏਜੀਟੀਐਫ ਨੇ ਆਪਣੀਆਂ ਜਿਹੜੀਆਂ ਟੀਮਸ, ਜਿਹੜੀਆਂ ਸਾਡੀਆਂ ਟੈਕਨੀਕਲ ਤੇ ਹਿਊਮਨ ਸੋਰਸਸ ਤੋਂ ਲੀਡਸ ਨੂੰ ਫੋਲੋ ਕਰਨਾ ਸ਼ੁਰੂ ਕੀਤਾ, ਜਿਹੜੀ ਕਿ ਸੀਸੀਟੀਵੀ ਦੇ ਜਿਹੜੇ ਉਹਨਾਂ ਦੇ ਅਕਿਊਜ਼ਡ ਨੇ ਜਿਹੜੇ ਆਏ ਸੀਗੇ, ਕਿਸ ਰਸਤੇ ਤੋਂ ਆਏ ਸੀ, ਕਿਹੜੇ ਪਾਸੇ ਨੂੰ ਜਾ ਰਹੇ ਸੀ, ਉੱਥੋਂ ਵੀ ਪਲੱਸ ਜਿਹੜੇ ਸਾਡੇ ਸੋਰਸਸ ਨੇ ਜਿਨ੍ਹਾਂ ਦੇ ਉਹਨਾਂ ਤੋਂ ਉਹਨਾਂ ਦੀ ਇਨਫੋਰਮੇਸ਼ਨ ਤੇ ਬੇਸਡ ਕੁਝ ਲੀਡਸ ਡਿਵੈਲਪ ਕੀਤੀਆਂ। ਉਹਨਾਂ ਲੀਡਸ ਤੇ ਕੰਮ ਕਰਦੇ ਹੋਏ ਜਿਹੜੀ ਹੈਗੀ ਹੈ ਸਾਨੂੰ ਇਨਫੋਰਮੇਸ਼ਨ ਇਹਨਾਂ ਦੀ ਜਿਹੜੀ ਹੈਗੀ ਹੈ, ਸਸਪੈਕਟ ਜਿਹੜੇ ਅਕਿਊਜ਼ ਸੀਗੇ ਇਹਨਾਂ ਬਾਰੇ ਮੂਵਮੈਂਟ ਦਾ ਪਤਾ ਲੱਗਿਆ। ਇਹ ਸਾਨੂੰ ਅਸੀਂ ਇਹਨਾਂ ਨੂੰ ਲੋਕੇਟ ਕੀਤਾ ਨੰਦੇੜ ਸਾਹਿਬ ਦੇ ਵਿੱਚ। ਜਦੋਂ ਹੀ ਇਹਨਾਂ ਦੀ ਲੋਕੇਸ਼ਨ ਸਾਡੇ ਕੋਲੇ ਕਨਫਰਮੇਸ਼ਨ ਹੋਈ ਤਾਂ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸਾਡੇ ਐਡੀਸ਼ਨਲ ਡੀਜੀ ਸਾਹਿਬ ਨੇ ਡੀਜੀ ਸਾਹਿਬ ਦੇ ਥਰੂ ਜਿਹੜੀ ਮਹਾਰਾਸ਼ਟਰ ਪੁਲਿਸ ਤੇ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਉਹਨਾਂ ਨੂੰ ਜ਼ੀਰੋ ਇਨ ਕੀਤਾ ਵੀ ਐਗਜ਼ੈਕਟਲੀ ਹੈ ਕਿੱਥੇ ਨੇ। ਉੱਥੇ ਉਹਨਾਂ ਦੀ ਮੂਵਮੈਂਟ ਤੇ ਜਦੋਂ ਵਾਚ ਰੱਖੀ ਤਾਂ ਇੱਕ ਅਸੀਂ ਐਂਟੀਸਪੇਟ ਕਰ ਰਹੇ ਸੀ, ਸਾਡੀਆਂ ਟੀਮਸ ਜਿਹੜੀਆਂ ਡੀਐਸਪੀ ਰਾਜਨ ਪਰਮਿੰਦਰ ਤੇ ਇੱਥੋਂ ਅਸੀਂ ਟੀਮਸ ਰਸ਼ ਕੀਤੀਆਂ, ਉਹ ਹਲੇ ਔਨ the ਵੇ ਸੀਗੀਆਂ ਤਾਂ ਸਡਨਲੀ ਜਿਹੜੀ ਹੈਗੀ ਹੈ ਉਹਨਾਂ ਦੀ ਕੋਈ ਮੂਵਮੈਂਟ ਨਜ਼ਰ ਆਈ। ਉਹਨਾਂ ਨੇ ਉੱਥੋਂ ਕੋਈ ਲੋਕਲ ਟੈਕਸੀ ਹਾਇਰ ਕੀਤੀ ਤੇ ਜਦੋਂ ਹੀ ਉਹਨਾਂ ਨੇ ਮੂਵਮੈਂਟ ਸ਼ੁਰੂ ਕੀਤੀ ਤਾਂ ਅਸੀਂ ਜਿਹੜੀ ਹੈਗੀ ਐਡੀਸ਼ਨਲ ਡੀਜੀ ਸਾਹਿਬ ਨੇ, ਏਜੀਟੀਐਫ ਮਿਸਟਰ ਬਾਨ, ਉਹਨਾਂ ਨੇ ਸ਼ੇਅਰ ਕੀਤੀ ਇਹ ਇਨਫੋਰਮੇਸ਼ਨ ਮਹਾਰਾਸ਼ਟਰ ਪੁਲਿਸ ਦੇ ਸੰਭਾ ਸ਼ਿਵਾ ਨਗਰ ਦੇ ਜਿਹੜਾ ਡਿਸਟ੍ਰਿਕਟ ਔਰੰਗਾਬਾਦ ਹੈ ਉਹਨਾਂ ਦੇ ਕਮਿਸ਼ਨਰ ਪੁਲਿਸ ਨਾਲ, ਤੇ ਇੱਕ ਲੋਕੇਸ਼ਨ ਦੇਖ ਕੇ ਜਿੱਥੇ ਸਟ੍ਰੈਟਜਿਕ ਲੋਕੇਸ਼ਨ ਦੇਖ ਕੇ ਜਿਹੜੀ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਐਕਸਪ੍ਰੈਸਵੇ ਹੈ ਉਹਦੇ ਤੇ ਉਹਨਾਂ ਨੂੰ ਜਿਹੜੀ ਗੱਡੀ ਨੂੰ ਰੋਕਿਆ ਗਿਆ, ਇੰਟਰਸੈਪਟ ਕੀਤਾ ਗਿਆ ਤੇ ਇੰਟਰਸੈਪਟ ਕਰਕੇ ਉਹਨਾਂ ਦੇ ਵਿੱਚੋਂ ਜਿਹੜੇ ਹੈਗੇ ਨੇ 6 ਜਿਹੜੇ ਅਕਿਊਜ਼ਡ ਤੇ ਪਲੱਸ ਇੱਕ ਡਰਾਈਵਰ ਜਿਹੜੇ ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ। ਉਹ ਜਿਹੜੀ ਉਹਨਾਂ ਨੂੰ ਉੱਥੋਂ ਪੁਲਿਸ ਸਟੇਸ਼ਨ ਦੇ ਵਿੱਚ ਲਿਜਾਇਆ ਗਿਆ। ਪੁਲਿਸ ਸਟੇਸ਼ਨ ਤੋਂ ਲਿਜਾ ਕੇ ਉਹਨਾਂ ਦਾ ਰਿਮਾਂਡ ਹਾਸਲ, ਟ੍ਰਾਂਜ਼ਿਟ ਰਿਮਾਂਡ ਹਾਸਲ ਕਰਕੇ they are being brought to Firozpur. So ਇਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਜਿਹੜੀ ਹੈਗੀ ਹੈ ਕਿ ਇਹ ਇੱਕ ਬਹੁਤ ਵਧੀਆ ਐਗਜ਼ਾਮਪਲ ਸੀਗਾ ਟੀਮ ਵਰਕ ਦਾ, ਜਿਹੜੀਆਂ ਡਿਫਰੈਂਟ ਟੀਮਸ ਨੇ ਕੰਮ ਕੀਤਾ, ਡਿਫਰੈਂਟ ਏਜੰਸੀਜ਼ ਤੇ ਡਿਫਰੈਂਟ ਸਟੇਟ ਪੁਲਿਸ ਫੋਰਸਸ ਨੇ ਇੱਕ ਕੋਆਰਡੀਨੇਸ਼ਨ ਦੀ ਮਿਸਾਲ ਦਿਖਾਈ, ਜਿਹਦੇ ਕਰਕੇ ਇਹ ਜਿਹੜੇ ਆਲ ਸਾਰੇ ਅਕਿਊਜ਼ਡ ਜਿਹੜੇ ਗ੍ਰਿਫਤਾਰ ਹੋ ਸਕੇ। ਜੇ ਇਹ ਇੱਥੋਂ ਨਾ ਮਿਲਦੇ ਜਾਂ ਇੱਥੋਂ ਨਿਕਲ ਜਾਂਦੇ, ਪ੍ਰੋਬੇਬਲੀ ਇਹਨਾਂ ਨੇ ਮੁੰਬਈ ਜਾਣਾ ਸੀਗਾ, ਉਸ ਤੋਂ ਬਾਅਦ ਸ਼ਾਇਦ ਉਹ ਸਾਡੇ ਹੱਥ ਨਾ ਲੱਗਦੇ ਜਾਂ ਉਹ ਅਲੱਗ-ਅਲੱਗ ਹੋ ਜਾਂਦੇ। ਸੋ ਇਹ ਇੱਕ we thank the Maharashtra Police and the other sister agencies, ਜਿਨ੍ਹਾਂ ਨੇ ਸਾਨੂੰ ਇਸ ਆਪਰੇਸ਼ਨ ਵਿੱਚ ਜਿਹੜੀ ਹੈਗੀ ਆ ਸਾਡੀ ਹੈਲਪ ਕੀਤੀ ਤੇ ਅਸਿਸਟੈਂਸ ਪ੍ਰੋਵਾਈਡ ਕੀਤੀ। That's all ਜੇ।
ਚੌਹਾਨ ਸਾਹਿਬ, ਜਿਹੜਾ ਮੁੰਬਈ ਦੇ ਵਿੱਚ ਗਏ, ਜੀ ਮੁੰਬਈ ਦੇ ਵਿੱਚ ਗਏ ਨੇ, ਕੀ ਇਹਨਾਂ ਦਾ ਕੋਈ ਮੋਟਿਵ ਇਦਾਂ ਦਾ ਸੀਗਾ ਕਿ ਮੁੰਬਈ ਜਾ ਕੇ ਥਰੂ ਸੀ ਰੂਟਸ ਇਹਨਾਂ ਨੇ ਬਾਰਡਰਸ ਕ੍ਰਾਸ ਕਰਨੇ ਸੀ ਜਾਂ ਕੁਝ ਇਦਾਂ ਦਾ ਕੁਝ ਇਹਨਾਂ ਦਾ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੋਵੇਗਾ? ਔਰ ਹਥਿਆਰ ਜਿਹੜੇ ਵਰਤੇ ਗਏ ਨੇ, ਉਹ ਕਿੱਥੋਂ ਆਏ ਸੀਗੇ ਸਰ?
ਇਹ ਜਿਹੜੀ ਇਹਨਾਂ ਦੀ ਮੁੰਬਈ ਦੇ ਜਾਣ ਦਾ ਮੇਨ ਮਕਸਦ ਤਾਂ ਇਹੀ ਸੀਗਾ ਕਿ ਵੀ ਅਸੀਂ ਇੱਥੋਂ ਵੱਡੇ ਸ਼ਹਿਰ ਦੇ ਵਿੱਚ ਚਲੇ ਜਾਵਾਂਗੇ ਤੇ ਉਹਦੇ 'ਚ ਸ਼ਾਇਦ ਅਸੀਂ ਇਨਕੋਗਨੀਟੋ ਹੋ ਜਾਵਾਂਗੇ ਜਾਂ ਇਹਨਾਂ ਨੇ ਅਲੱਗ-ਅਲੱਗ ਹੋ ਜਾਣਾ ਸੀਗਾ ਤੇ ਉੱਥੋਂ ਉਹਨਾਂ ਨੇ ਫਿਰ ਸਾਨੂੰ ਟਰੈਕ ਕਰਨਾ ਬੜਾ ਮੁਸ਼ਕਿਲ ਹੋ ਜਾਣਾ ਸੀ। ਜਿਹੜੀ ਤੁਸੀਂ ਵੈਪਨਸ ਦੀ ਗੱਲ ਕਰ ਰਹੇ ਹੋ, ਜੇ ਇਹ ਇਹਨਾਂ ਦੇ ਹਲੇ ਜਿਹੜੇ ਵੈਪਨਸ ਨੇ ਹਲੇ ਸਾਡੇ ਕੋਲੇ ਆਉਣਗੇ, ਇਹਨਾਂ ਦੀ ਇੰਟਰੋਗੇਸ਼ਨ ਕਰਕੇ ਫਰਦਰ ਜਿਹੜੀ ਹੈਗੀ ਹੈ ਇਹਨਾਂ ਤੋਂ, ਹਲੇ ਤਾਂ ਪ੍ਰੀਲਿਮਿਨਰੀ ਇੰਟਰੋਗੇਸ਼ਨ ਕੀਤੀ ਹੈ ਜਿੰਨੀ ਕੁ ਸਾਡੇ ਕੋਲ ਇਨਫੋਰਮੇਸ਼ਨ ਮਿਲੀ ਹੈ, ਪਰ ਜਦੋਂ ਸਾਡੇ ਕੋਲੇ ਆ ਜਾਂਦੇ ਨੇ, ਪੁਲਿਸ ਰਿਮਾਂਡ ਉਹਨਾਂ ਦਾ ਲੈ ਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਅਪਡੇਟ ਦੇ ਦਾਂਗੇ।
ਗੁਰਮੀਤ ਸਿੰਘ, ਇਹਨਾਂ ਦਾ ਪ੍ਰੋਫਾਈਲ ਕੀ ਹੈ? ਇਹਨਾਂ ਦਾ ਪ੍ਰੋਫਾਈਲ ਕੀ ਹੈ? ਔਰ ਦੂਜੀ ਗੱਲ, ਇਹਨਾਂ ਨੂੰ ਜਿਹੜੀ ਲੌਜਿਸਟਿਕ ਚੀਜ਼ਾਂ ਮੁਹੱਈਆ ਕਰਾਈ ਸੀ, ਜਿੱਦਾਂ ਤੁਸੀਂ ਕਿਹਾ, ਮੈਮ ਨੇ ਕਿਹਾ ਕਿ ਰੈਕੀ ਹੋਈ ਹੈ, ਪੂਰੀ ਪਲੈਨਿੰਗ ਹੋਈ ਹੈ, ਦਿਲਦੀਪ ਦੇ ਨਾਲ ਇਹਨਾਂ ਦੀ ਤੇ ਇਹਨਾਂ ਦੀ ਦੁਸ਼ਮਣੀ ਕੀ?
ਕਿਆ ਦੁਸ਼ਮਣੀ ਸੀਗੀ ਇਹਨਾਂ ਦੀ?
ਕਿਉਂਕਿ ਦੋ ਮਾਮਲੇ ਉਹਦੇ ਤੇ ਆਲਰੇਡੀ ਦਰਜ ਸੀਗੇ, ਮੋਹਾਲੀ 'ਚ ਤੇ ਇੱਕ ਫਿਰੋਜ਼ਪੁਰ ਦੇ ਵਿੱਚ ਮੈਮ। ਤੇ ਇਹਨਾਂ ਦੀ ਪ੍ਰੋਫਾਈਲ ਕੀ ਹੈ ਜਿਹੜੇ ਵੀ ਐਕਿਊਜ਼ਡ ਫੜੇ ਗਏ?
ਸੋ ਮੈਂ ਬੇਸਿਕ ਤਾਂ ਇਹਨਾਂ ਦੀ ਪਰਸਨਲ ਐਨੀਮਿਟੀ ਹੈ, ਪਰਸਨਲੀ ਇੰਡੀਵਿਜੂਅਲੀ ਇਹਨਾਂ ਦੀ ਕੀ ਪ੍ਰੋਫਾਈਲ ਹੈਗੀ ਹੈ, ਇਹ ਮੈਡਮ ਸੌਮਿਆ ਜੀ ਤੁਹਾਨੂੰ ਇਹਦਾ ਜੇ ਸ਼ੇਅਰ ਕਰ ਦੇਣਗੇ ਇਨਫੋਰਮੇਸ਼ਨ।
ਜਿਵੇਂ ਆਪਨੇ ਕਿਹਾ, ਜਿਹੜਾ ਵਿਕਟਮ ਹੈਗਾ ਉਹਨਾਂ ਦੇ ਉੱਪਰ ਪੁਰਾਣੇ ਦੋ ਪਰਚੇ, ਇੱਕ 2013 ਦਾ ਫਿਰੋਜ਼ਪੁਰ ਮੇ, ਇੱਕ 2019 ਦਾ ਮੋਹਾਲੀ ਦੇ ਵਿੱਚ। ਇਸ ਤੋਂ ਇਲਾਵਾ ਇਹਨਾਂ ਨੂੰ ਜਿਨ੍ਹਾਂ ਨੇ ਟਾਰਗੇਟ ਕੀਤਾ ਸੀਗਾ, ਜਿਹੜੇ ਬੰਦੇ ਫੜੇ ਗਏ, all the six shooters have been caught. ਪਹਿਲਾ ਜਿਹੜਾ ਰਵਿੰਦਰ ਸਿੰਘ ਇਲਿਆਸ ਰਵੀ, ਇਹਦੇ ਉੱਪਰ 8 ਪਰਚੇ ਹੈ। ਗੁਰਪ੍ਰੀਤ ਸਿੰਘ ਇਲਿਆਸ ਗੋਪੀ, ਇਹਦੇ ਉੱਪਰ 5 ਪਰਚੇ ਨੇ। ਰਾਜਵੀਰ ਸਿੰਘ, ਜਿਹਨੂੰ ਦਲੇਰ ਸਿੰਘ ਵੀ ਕਹਿੰਦੇ ਨੇ, ਉਹਨਾਂ ਦੇ ਉੱਪਰ 3 ਪਰਚੇ ਨੇ ਤੇ ਅਕਸ਼ੇ ਦੇ ਉੱਪਰ ਇੱਕ ਪਰਚਾ ਹੈ। ਇਹ ਸਾਰੇ ਕ੍ਰਿਮੀਨਲ ਸੀਗੇ। ਜ਼ਿਆਦਾਤਰ ਇਹਨਾਂ ਦੇ ਜਿਹੜੇ ਪਰਚੇ ਹੈਗੇ ਉਹ ਫਿਰੋਜ਼ਪੁਰ ਦੇ ਵਿੱਚ ਹੈ, ਅਲੱਗ-ਅਲੱਗ ਤਰ੍ਹਾਂ ਦੇ ਹੈਗੇ, ਚੋਰੀ ਚਕਾਰੀ ਕੇ ਵੀ ਹੈ, ਐਨਡੀਪੀਐਸ ਦੇ ਵੀ ਹੈਗੇ ਤੇ ਮਰਡਰ ਦਾ ਵੀ ਹੈ।
ਕਿਸੇ ਗੈਂਗ ਨਾਲ ਐਸੋਸੀਏਸ਼ਨ ਹੈ?
ਇਹਨਾਂ ਦੀ ਜਿਹੜੀ ਇਹ ਲੋਕਲ ਰਾਈਵਲਰੀ ਹੈ, ਇਹ ਕੋਈ ਬਹੁਤ ਪ੍ਰੋਮੀਨੈਂਟ ਗੈਂਗ ਹਾਲੇ ਤੱਕ ਕੋਈ ਸਾਡੇ ਨੋਟਿਸ 'ਚ ਨਹੀਂ ਆਇਆ, ਪਰ ਲੋਕਲ ਲੈਵਲ ਤੇ ਇਹਨਾਂ ਦੀ ਆਪਸ 'ਚ ਇੰਨੀ ਜਿਹੜੀ ਰੰਜਿਸ਼ ਹੋਣ ਕਰਕੇ ਹੀ ਇਹਨਾਂ ਦੇ ਦੋ ਤਿੰਨ ਮਰਡਰਸ ਆਪਸ 'ਚ ਹੋ ਚੁੱਕੇ ਹੈ।
ਸਰ, ਇਨੀਸ਼ੀਅਲੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੈ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਸਿੱਧਾ ਹੀ ਪੰਜਾਬ ਤੋਂ ਬਾਹਰ ਨਿਕਲ ਗਏ ਸੀਗੇ। ਇਨੀਸ਼ੀਅਲੀ ਇਨਵੈਸਟੀਗੇਸ਼ਨ, ਔਰ ਕਿਹਨਾਂ ਨੇ ਕਿਹਨਾਂ ਨੇ ਇਹਨਾਂ ਨੂੰ ਮਦਦ ਕੀਤੀ ਹੈ ਫੰਡਿੰਗ ਨੂੰ ਲੈ ਕੇ ਜਾਂ ਫਿਰ ਲੌਜਿਸਟਿਕ ਚੀਜ਼ਾਂ ਨੂੰ?
ਜਿਵੇਂ ਮੈਂ ਪਹਿਲਾਂ ਦੱਸਿਆ, ਹਲੇ ਬਹੁਤ ਜ਼ਿਆਦਾ ਅਰਲੀ ਹੈ ਕੋਈ ਵੀ ਗੱਲ ਕਹਿ ਪਾਉਣਾ, ਪਰ ਇੰਨੀ ਗੱਲ ਜ਼ਰੂਰ ਕਨਫਰਮ ਹੋਈ ਹੈ ਕਿ ਵੀ ਇਹ ਦਿੱਲੀ ਤੋਂ ਜਿਹੜੀ ਹੈਗੀ ਹੈ ਟ੍ਰੇਨ ਲੈ ਕੇ ਇਹ ਨੰਦੇੜ ਸਾਹਿਬ ਪਹੁੰਚੇ ਸੀ।
ਸਰ, ਪੇਸ਼ ਕਰਤਾ ਜੀ ਉਹਨਾਂ ਨੂੰ?
ਹਾਂ, ਲੈ ਕੇ ਰਸਤੇ 'ਚ ਜੀ ਪਹੁੰਚਣ ਲੱਗੇ ਨੇ।
On the way ਹੈ ਜੀ।
On the way they are going to reach. ਸਾਡੇ ਕੋਲ 10 ਤਰੀਕ ਤੱਕ ਉਹਨਾਂ ਦਾ ਟ੍ਰਾਂਜ਼ਿਟ ਰਿਮਾਂਡ ਹੈਗਾ, so they will be produced in the court.
Sir, ਇਹ Mastermind ਕੌਣ ਹੈ? ਗੱਲ ਬਾਰ-ਬਾਰ ਆ ਰਹੀ ਸੀ, ਆਸ਼ੀਸ਼ ਚੋਪੜਾ, ਹੈਪੀ ਦੀ ਗੱਲਬਾਤ ਆ ਰਹੀ ਹੈ। ਹੁਣ ਤੱਕ ਤਾਂ ਪਤਾ ਲੱਗਿਆ ਕਿ ਮਾਸਟਰਮਾਈਂਡ ਇਹਦੇ ਵਿੱਚ ਕੌਣ ਹੈ ਸਰ?
ਹਾਲੇ ਤੱਕ ਦੀ ਇਨਫੋਰਮੇਸ਼ਨ ਦੇ ਵਿੱਚ ਇਹੀ ਹੈ, ਆਸ਼ੀਸ਼ ਜਿਹੜਾ ਹੈਗਾ ਤੇ ਦੂਸਰਾ ਆਪਣਾ ਹੈਪੀ ਮਾਨ, ਸੋ ਮੇਨ ਹਰਪ੍ਰੀਤ ਸਿੰਘ, ਦੋਨਾਂ ਦਾ ਹੀ ਮੇਨ ਹੈਗਾ।
ਹਰਪ੍ਰੀਤ ਸਿੰਘ ਹਰਪ੍ਰੀਤ।
ਤੋ ਉਹ ਫਰਦਰ ਅੱਗੇ ਪ੍ਰੋਬ ਜਿਹੜੀ ਹੈਗੀ ਇੰਟਰੋਗੇਸ਼ਨ ਦੇ ਵਿੱਚ
ਤੇ ਸਰ, ਇਹਨਾਂ ਨੇ ਦਿਲਦੀਪ ਨੂੰ ਹੀ ਮਾਰਨਾ ਸੀ ਜਾਂ ਫਿਰ ਇਹਨਾਂ ਦੀ ਪਲੈਨਿੰਗ ਸੀ ਸਾਰੇ ਜਿੰਨੇ ਵੀ ਗੱਡੀ 'ਚ ਨੇ? ਕਿਉਂਕਿ ਲੇਡੀ ਵੀ, ਜਸਪ੍ਰੀਤ ਕੌਰ ਵੀ ਮਾਰੀ ਗਈ ਬੁਰੀ ਤਰ੍ਹਾਂ ਔਰ ਲਗਾਤਾਰ ਕੰਟੀਨਿਊ ਇਹਨਾਂ ਨੇ ਫਾਇਰਿੰਗ ਕੀਤੀ ਹੈ, ਤੇ ਇਹਨਾਂ ਦਾ ਪਲੈਨਿੰਗ ਕੀ ਸੀ?
ਜੋ ਹਲੇ ਤੱਕ ਸਾਹਮਣੇ ਆਇਆ ਉਹ ਇਹੀ ਸੀਗਾ, ਦਿਲਦੀਪ ਹੀ ਇਹਨਾਂ ਦਾ ਟਾਰਗੇਟ ਸੀਗਾ, ਬਟ ਉਹ ਉਹਦੇ ਮੌਕੇ ਦੇ ਹੀਟ ਆਫ the moment ਕੀ ਹੋਇਆ, ਕਿਵੇਂ ਹੋਇਆ, ਇਹ ਫਰਦਰ ਜਿਹੜੀਆਂ ਹੈਗੀਆਂ ਨੇ ਜਾਂ ਕੋਈ ਡੈਲੀਬਰੇਟ ਸੀਗਾ ਦੈਟ ਉਹ ਇੰਟਰੋਗੇਸ਼ਨ ਚ ਰਿਵੀਲ ਹੋਊਗਾ।
ਸਰ, ਇਹਦੀ ਪਰਸਨਲ ਐਨਮਾਈਟੀ ਜਿਹੜੀ ਸੀ, ਮਰਡਰ ਕੇਸ ਦੇ ਵਿੱਚ ਸ਼ਾਮਲ ਸੀ, ਇਹਨੂੰ ਥੋੜਾ ਐਕਸਪਲੇਨ ਕਰ ਸਕਦੇ ਹੋ ਕੀ ਕੀ ਦਾ ਮਰਡਰ ਕੀਤਾ ਸੀ ਇਹਨੇ, ਕੀ ਐਨਮਾਈਟੀ ਕੀ ਸੀ? It is not clear actually.
ਇਹਨਾਂ ਨੇ ਮੈਡਮ।
ਨਹੀਂ, ਜਿਹੜੇ ਮਰਡਰ ਸੀਗੇ, ਦੇਖੀਏ, ਉਹ 2019 ਦਾ ਹੈ। ਹਾਲਾਂਕਿ ਜਿਵੇਂ ਤੁਹਾਨੂੰ ਕਿਹਾ ਗਿਆ ਹੈ ਆਲਰੇਡੀ ਮੁੱਢਲੀ।
ਇਹ ਜਿਹੜਾ ਮੋਹਾਲੀ ਵਾਲਾ ਮਰਡਰ ਦੀ ਗੱਲ ਕਰ ਰਹੇ ਹੋ?
ਹਾਂਜੀ, ਮੋਹਾਲੀ।
ਹਾਂਜੀ, ਉਹ ਜਿਹੜਾ ਮਰਡਰ ਸੀਗਾ ਉਹ 2019 ਦਾ ਹੈਗਾ, ਪਰ ਜਿਹੜੀ ਇਹ ਰਾਈਵਲਰੀ ਹੈ ਹੁਣ ਜਿਹੜੀ ਹਾਲ ਫਿਲਹਾਲ ਕੁਝ ਇਹਨਾਂ ਦੀ ਲੜਾਈ ਝਗੜਾ ਹੋਇਆ ਸੀ, ਸਾਨੂੰ ਇਹ ਵੀ ਪਤਾ ਚੱਲਾ ਹੈ ਮਈ ਦੇ ਮਹੀਨੇ 'ਚ ਝਗੜਾ ਹੋਇਆ ਸੀ, ਅਸੀਂ ਉਹਦਾ ਪਰਚਾ ਵੀ ਦਰਜ ਕੀਤਾ ਹੈ। ਉਸ ਨੂੰ ਲੈ ਕੇ ਇਹਨਾਂ ਦੀ ਐਨਮਿਟੀ ਬੜ੍ਹਤੀ ਜਾ ਰਹੀ ਸੀਗੀ।
ਇਹ ਪਰਚਾ ਕਿੱਥੇ ਦਰਜ ਇਹ ਪਰਚਾ ਕਿੱਥੇ ਦਿਨ ਦਰਜ ਹੋਇਆ ਸੀ ਲੜਾਈ ਵਾਲਾ?
ਹਾਂਜੀ।
ਇਹ ਕਿੱਥੇ ਦਰਜ ਹੋਇਆ ਸੀ ਪਰਚਾ ਜਿਹੜਾ?
ਫਿਰੋਜ਼ਪੁਰ ਸਿਟੀ ਦੇ ਵਿੱਚ ਸਰ।
ਮਈ ਦੇ ਵਿੱਚ ਹੋਇਆ ਸੀਗਾ ਜੀ?
ਹਾਂਜੀ, ਤੇ ਉਹ ਲੈ ਕੇ ਐਨਮਿਟੀ ਇਹਨਾਂ ਦੀ ਵੱਧਦੀ ਜਾ ਰਹੀ ਸੀਗੀ, ਉਹਦੇ ਕਰਕੇ ਇਹਨਾਂ ਨੇ ਦਿਲਦੀਪ ਸਿੰਘ ਨੂੰ ਟਾਰਗੇਟ ਕੀਤਾ। ਨਾਲ ਉਹਨਾਂ ਦੇ ਜਿਹੜੇ ਦੋ ਦੋਸਤ ਸੀਗੇ, ਫੈਮਿਲੀ ਮੈਂਬਰ ਸੀਗੇ, ਅਨਫੋਰਚੂਨੇਟਲੀ ਉਹ ਵੀ ਉਸ ਦੀ ਚਪੇਟ 'ਚ ਆ ਗਏ।
ਮੈਮ, ਇਹ ਲੋਕਲ ਇਨਵੋਲਵਮੈਂਟ ਹੋਰ ਵੀ ਕੋਈ ਸਾਹਮਣੇ ਆ ਰਹੀ ਹੈ? ਕਿਉਂਕਿ ਜਿਹੜੇ ਸ਼ੂਟਰਸ ਆਏ ਸੀ, ਉਹਨਾਂ ਨੇ ਫਾਇਰ ਕਰਕੇ ਉੱਥੋਂ ਭੱਜ ਗਏ ਬਾਈਕਾਂ ਤੇ। ਹੋਰ ਵੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਜਿਨ੍ਹਾਂ ਨੇ ਇਹਨਾਂ ਨੂੰ ਸਾਰੀ ਚੀਜ਼ਾਂ ਮੁਹੱਈਆ ਕਰਾਈ ਹੋਵੇ?
ਜਿਵੇਂ ਸਰ ਨੇ ਆਪ ਨੂੰ ਕਿਹਾ, ਹੁਣ ਉਹ ਸਾਹਮਣੇ ਪੇਸ਼ ਹੋਣਗੇ, ਅਸੀਂ ਉਹਨਾਂ ਦਾ ਪ੍ਰੋਪਰਲੀ ਇੰਟਰੋਗੇਟ ਕਰਾਂਗੇ ਉਹਨਾਂ ਨੂੰ, ਐਂਡ ਐਨੀਬਡੀ ਜੋ ਵੀ ਇਹਨਾਂ ਦੇ ਨਾਲ ਸ਼ਾਮਿਲ ਹੈ, of course we will not spare them also.
Sir, ਇੱਕ ਮੇਰਾ ਕੁਐਸਚਨ ਤੁਹਾਡਾ ਏਡੀਟੀਐਫ ਤੋਂ ਹੈ। ਜਿਹੜੀ ਪਿਛਲੇ ਕਾਫੀ ਇੱਕ ਨਾ ਪੈਟਰਨ ਚੱਲਿਆ ਆ ਰਿਹਾ ਕਾਫੀ ਦੇਰ ਤੋਂ, ਇੱਕ ਤਾਂ ਜਿਹੜੇ ਕ੍ਰਿਮੀਨਲ ਨੇ ਕ੍ਰਾਈਮ ਕਰਕੇ they go to Nanded Sahib. Most of the criminals were traced to Nanded Sahib. Second, lot of weapon consignments, especially small weapon consignments like pistols, they are coming from Madhya Pradesh to Punjab. Sir, ਇਹਨੂੰ ਪਲੱਗ ਇਨ ਕਰਨ ਵਾਸਤੇ ਸਾਡੀ ਜਿਹੜੀ ਏਡੀਟੀਐਫ ਵੱਲੋਂ ਜਾਂ ਸਾਡੇ ਪੰਜਾਬ ਪੁਲਿਸ ਵੱਲੋਂ ਇਹ ਜਿਹੜੀਆਂ ਸਟੇਟ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ ਕੀਤਾ ਗਿਆ?
ਹਾਂਜੀ, ਇਹ ਤੁਸੀਂ ਬੜਾ ਅੱਛਾ ਸਵਾਲ ਪੁੱਛਿਆ। ਇਹਦੇ ਸੰਬੰਧ ਦੇ ਵਿੱਚ ਆਲਰੇਡੀ ਹੁਣੇ ਹੀ ਲਾਸਟ ਤੋਂ ਲਾਸਟ ਵੀਕ ਇੱਕ ਦਿੱਲੀ ਦੇ ਵਿੱਚ ਐਨਆਈਏ ਦੀ ਇੱਕ ਅੰਡਰ ਦੀ ਸੁਪਰਵਿਜ਼ਨ ਜਿਹੜੀ ਹੈਗੀ ਹੈ ਚੇਅਰਮੈਨਸ਼ਿਪ ਆਫ ਐਨਆਈਏ ਇੱਕ ਇੰਟਰ ਸਟੇਟ ਕੋਆਰਡੀਨੇਸ਼ਨ ਮੀਟਿੰਗ ਹੋਈ ਸੀ, ਇਹ ਬੜੀ ਹਾਈ ਲੈਵਲ ਦੀ ਮੀਟਿੰਗ ਸੀਗੀ। ਉਹਦੇ 'ਚ ਆਈਬੀ ਤੇ ਸਾਰੇ ਦਿੱਲੀ ਪੁਲਿਸ, ਰਾਜਸਥਾਨ, ਹਰਿਆਣਾ, ਪੰਜਾਬ, ਸਾਰੇ ਸਟੇਟਸ ਦੀ ਕੋਆਰਡੀਨੇਸ਼ਨ ਮੀਟਿੰਗ। ਉਹਦੇ ਵਿੱਚ ਵੀ ਇਹ ਇਸ਼ੂ ਜਿਹੜਾ ਤੁਸੀਂ ਵੈਪਨਸ ਦਾ ਹੈਗਾ ਤੇ ਕਿਹੜੇ ਸਟੇਟ ਚੋਂ ਆ ਰਹੇ ਨੇ, ਕਿੱਥੋਂ ਆ ਰਹੇ ਨੇ, ਇਹ ਸਾਰੀ ਇਨਫੋਰਮੇਸ਼ਨ ਸ਼ੇਅਰਿੰਗ ਹੋ ਚੁੱਕੀ ਹੈ। ਇਸ ਤੋਂ ਇਲਾਵਾ ਸਾਡੇ ਕੋਲੇ ਜਿਵੇਂ ਜਿਵੇਂ ਇਨਪੁਟ ਆਉਂਦੀ ਹੈ ਕੋਈ, ਜਦੋਂ ਅਸੀਂ ਕੋਈ ਅਕਿਊਜ਼ਡ ਫੜਦੇ ਹਾਂ, ਵੈਪਨਸ ਦੀ ਰਿਕਵਰੀ ਕਰਦੇ ਹਾਂ, ਸੋਰਸ ਦਾ ਪਤਾ ਲੱਗਦਾ ਹੈ, ਤਾਂ ਉਹਦੇ ਅਸੀਂ ਬੈਕ ਪਿੱਛੇ ਤੱਕ ਵੀ ਜਾਂਦੇ ਹਾਂ, ਪਲੱਸ ਜਿਹੜਾ ਹੈਗਾ ਉੱਥੋਂ ਦੇ ਜਿਹੜੇ ਲੋਕਲ ਪੁਲਿਸ ਹੈਗੀ ਆ, ਉਹਨਾਂ ਨੂੰ ਵੀ ਅਸੀਂ ਸ਼ੇਅਰ ਕਰਦੇ ਹਾਂ।
ਹਿੰਦੀ ਚ ਬਰੀਫ ਕਰ ਦਿਓ ਜੀ ਏਜੰਸੀ ਦੇ। ਬਾਈਟ ਕਰ ਲੈਣੇ ਆ।
ਮੈਡਮ ਕਰ ਦਿੰਦੇ।
ਹੈ ਗੈਂਗਸਟਰ ਦਾ ਜਿਹੜਾ ਵੀ ਫਾਰਵਰਡਡ ਬੈਕਵਰਡਡ ਲਿੰਕੇਜ ਹੈ, ਏਜੀਟੀਐਫ ਵੱਲੋਂ ਪਿਛਲੇ ਦਿਨਾਂ 'ਚ ਕਿਸ ਤਰ੍ਹਾਂ ਦੀ ਰਿਕਵਰੀਜ਼ ਜਾਂ ਕਿਸ ਤਰ੍ਹਾਂ ਦੀ ਉਪਲਬਧੀ ਜਿਹੜੀ ਹੈ ਸਾਬਿਤ ਹੋਈ ਹੈ? ਕਿਉਂਕਿ ਇਸ ਕੇਸ 'ਚ ਕਾਫੀ ਲੀਡ ਏਜੀਟੀਐਫ ਕੋਲ ਸੀਗੀ ਜਿਹੜੇ ਇਹ ਮੇਨ।
ਹਾਂਜੀ, ਮੈਂ ਸੰਦੀਪ ਨੂੰ ਰਿਕੁਐਸਟ ਕਰਦਾ, ਸੰਦੀਪ ਏਆਈਜੀ ਸਾਹਿਬ ਤੁਹਾਨੂੰ ਬਰੀਫ ਕਰ ਦੇਣਗੇ ਇਹਦੇ ਤੇ।
ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਦੱਸਣਾ ਚਾਹਾਂਗਾ ਕਿ ਜਦੋਂ ਇਹ ਸਰਕਾਰ ਬਣਦੀ ਹੈ ਤੇ ਅਪ੍ਰੈਲ 6 ਨੂੰ ਇਹਦੀ ਏਜੀਟੀਐਫ ਹੋਂਦ ਦੇ ਵਿੱਚ ਆਉਂਦੀ ਹੈ, ਇਹਦਾ ਕਲੀਅਰ ਕੱਟ ਮੈਂਡੇਟ ਸੀਗਾ ਕਿ ਜਿਹੜਾ ਗੈਂਗਸਟਰਿਜ਼ਮ ਜਿਹੜਾ ਪੰਜਾਬ 'ਚ ਵੱਧ ਰਿਹਾ ਹੈ, ਉਸ ਨੂੰ ਜੜ੍ਹੋਂ ਪੱਟਣ ਦਾ ਸੀਗਾ ਮੈਂਡੇਟ, ਜਿਸ 'ਚ ਅਸੀਂ ਬੜਾ ਅੱਜ ਦੇ ਇਸ 2 ਸਾਲ ਦੇ ਜ਼ਿਆਦਾ ਅਰਸੇ ਤੋਂ ਅਸੀਂ ਇਸ ਗੱਲ ਨੂੰ ਬੜਾ ਸੰਤੋਸ਼ਜਨਕ ਕਹਿ ਸਕਦੇ ਹਾਂ ਕਿ ਜਿਹੜੀ ਸਾਡੀ, ਜਿਵੇਂ ਤੁਸੀਂ ਪੁੱਛਿਆ ਅਚੀਵਮੈਂਟਸ ਹੈਗੀਆਂ, ਅਸੀਂ ਕੋਈ ਅਰਾਊਂਡ 1400 ਦੇ ਕਰੀਬ ਗੈਂਗਸਟਰਸ ਹੁਣ ਤੱਕ ਅਰੈਸਟ ਕੀਤੇ ਨੇ। ਅਸੀਂ ਤੁਹਾਨੂੰ ਇਹਦੇ ਵਿੱਚ ਗਰੁੱਪ ਦੇ ਵਿੱਚ ਪਾ ਦਾਂਗੇ ਜੋ ਅਸੀਂ ਕੀਤਾ ਹੈਗਾ। ਤੇ 12 gangsters, organised criminals have been neutralised। ਜਿਹੜੇ ਮੋਡਿਊਲਸ ਅਸੀਂ ਬਸਟ ਕੀਤੇ ਉਹ 505 ਨੇ, ਵੈਪਨ 1332 ਨੇ ਤੇ ਵਹੀਕਲਸ ਜਿਹੜੀਆਂ ਕ੍ਰਾਈਮ ਦੇ ਵਿੱਚ ਯੂਜ਼ ਕੀਤੀਆਂ 292 ਨੇ। ਜਿਹੜਾ ਉਹਨਾਂ ਨੇ ਕੁਐਸਚਨ ਪੁੱਛਿਆ ਸੀਗਾ ਵੈਪਨਸ ਦੇ ਬਾਰੇ, ਇਹ ਜਿਹੜੀ ਸਾਡੀ ਅਸੀਂ ਇਹ 'ਚ ਦੇਖਿਆ ਹੈਗਾ ਕਿ ਕ੍ਰਾਸ ਬਾਰਡਰ ਦੇ ਵਿੱਚ ਵੀ ਵੈਪਨਸ ਆ ਰਹੇ ਨੇ, ਜਿਹਨੂੰ ਅਸੀਂ ਫੋਰਨ ਮੇਡ ਕਹਿ ਦਿੰਦੇ ਹੈਗੇ ਆ। ਜਿਹੜਾ ਮੱਧਿਆ ਪ੍ਰਦੇਸ਼ ਹਿੰਟਰਲੈਂਡ ਹੈਗਾ, ਇੱਧਰੋਂ ਸਾਨੂੰ ਬਿਹਾਰ, ਮੱਧਿਆ ਪ੍ਰਦੇਸ਼ ਦੇ ਵਿੱਚੋਂ ਆ ਰਹੀ ਹੈਗੀ ਹੈ, ਖੇਪਾਂ ਆ ਰਹੀਆਂ ਜਿਹੜੀਆਂ ਯੂਜ਼ ਹੁੰਦੀਆਂ ਕ੍ਰਾਈਮ ਦੇ ਵਿੱਚ ਵੀ ਜਾਂ ਅਸੀਂ ਰਿਕਵਰੀ ਕਰਦੇ ਹਾਂ। ਪਲੱਸ ਲਾਇਸੈਂਸੀ ਵੈਪਨਸ ਵੀ ਯੂਜ਼ ਹੁੰਦੇ ਆ, ਮਤਲਬ ਚਾਹੇ ਉਹ ਚੋਰੀ ਦੇ ਹੋਣ, ਪਰ ਕਿਸੇ ਨਾ ਕਿਸੇ ਦੇ ਨਾਮ ਤੇ ਉਹ ਰਜਿਸਟਰਡ ਹੁੰਦੇ ਨੇ। ਇਹਦੇ ਵਿੱਚ ਜਿਹੜੀ ਚੌਹਾਨ ਸਾਹਿਬ ਨੇ ਗੱਲ ਕਹੀ ਹੈ, ਕੋਆਰਡੀਨੇਸ਼ਨ ਦੀ ਗੱਲ ਕਰਦੇ ਹਾਂ, ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਦਾ ਕਿ ਸਾਡਾ ਏਜੀਟੀਐਫ ਦਾ ਜਿਹੜੀਆਂ ਦੂਜੇ ਸਟੇਟਸ ਦੀਆਂ ਸਪੈਸ਼ਲਾਈਜ਼ਡ ਯੂਨਿਟਸ ਹੈਗੇ ਨੇ, ਉਹਨਾਂ ਨਾਲ ਕਾਫੀ ਅੱਛਾ ਤਾਲਮੇਲ ਹੈ। ਔਰ ਜਿਹੜੀਆਂ ਸਾਡੀਆਂ ਸੈਂਟਰਲ ਏਜੰਸੀਜ਼ ਹੈਗੀਆਂ, ਹੁਣ ਤੱਕ ਅਸੀਂ ਕੋਈ ਮਤਲਬ ਜਿਸ ਤਰ੍ਹਾਂ ਇੰਟਰਸਟੇਟ ਅਸੀਂ ਜਿਹੜੀਆਂ ਆਪਰੇਸ਼ਨਸ ਕੀਤੇ ਨੇ, they have been quite successful। ਅਸੀਂ ਬਿਹਾਰ, ਮਹਾਰਾਸ਼ਟਰਾ, ਮੱਧਿਆ ਪ੍ਰਦੇਸ਼, ਉੱਤਰਾਖੰਡ, ਵੈਸਟ ਬੰਗਾਲ, ਇੰਡੋ ਨੇਪਾਲ ਬਾਰਡਰ ਤੋਂ ਵੀ ਅਸੀਂ ਅਕਿਊਜ਼ਡ ਫੜ ਕੇ ਲੈ ਕੇ ਆਏ ਹੋਏ ਹੈਗੇ ਆ। ਹੁਣ ਤੱਕ ਅਸੀਂ ਮਤਲਬ ਦਿੱਲੀ, ਰਾਜਸਥਾਨ, ਜਿਹੜੇ ਵੀ ਜਿਹੜੀ ਤੁਹਾਡੀ ਗੱਲ ਕੀਤੀ ਹੈ ਕਿ ਕ੍ਰਾਈਮ ਇੱਕ ਚੀਜ਼ ਹੈਗੀ ਹੈ ਨੰਦੇੜ ਵਾਲੇ ਪਾਸੇ, ਦੂਜੇ ਨੰਦੇੜ ਸਾਹਿਬ ਵਾਲੇ, ਤੇ ਦੂਜੇ ਹੈ ਕਿ ਦੂਜੀ ਸਟੇਟਸ ਦੇ ਵਿੱਚ, because ਇਹਨਾਂ ਦਾ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਹਨਾਂ ਦਾ ਜਿਹੜਾ ਗੈਂਗਸਟਰਸ ਦਾ ਨੈਕਸਸ ਹੈ, ਦੂਜੀ ਸਟੇਟਾਂ ਦੇ ਗੈਂਗਸਟਰ ਗਰੁੱਪਸ ਨਾਲ ਜਿਹੜਾ ਨੈਕਸਸ ਬਣਦਾ ਹੈ, ਸੋ ਉਹ ਰੈਸੀਪ੍ਰੋਕੇਟ ਕਰਦੇ ਆ ਵੀ ਇੱਕ ਦੂਜੇ ਨੂੰ ਹਾਈਡ ਆਊਟਸ ਪ੍ਰੋਵਾਈਡ ਕਰ ਦਿੰਦੇ ਆ। ਜਦੋਂ ਇੱਥੋਂ ਇਹ ਕੁਝ ਕਰਦੇ ਹੈਗੇ ਆ ਕੋਈ ਵਾਰਦਾਤ, ਤੇ ਉਹ ਫਿਰ ਆਪਣੇ ਕਾਊਂਟਰ ਪਾਰਟਸ ਨਾਲ, ਆਪਣੇ ਨਾਲ ਜਿਹਨਾਂ ਨਾਲ ਕੰਟੈਕਟ ਕਰਕੇ ਉਹ they provide the hide outs. ਇਹਦੇ ਵਿੱਚ ਵੀ ਕਾਫੀ ਲੀਡਸ ਹੈਗੀਆਂ, ਉਹ we will explore that in the coming days. ਤਾਂ ਅਸੀਂ ਇਹਦੇ ਵਿੱਚ ਤਕਰੀਬਨ ਮਤਲਬ ਜਿਵੇਂ ਤੁਹਾਨੂੰ ਯਾਦ ਹੋਣਾ ਕਿ ਸ਼ੁਭਦੀਪ ਮੂਸੇਵਾਲੇ ਦੇ ਮਰਡਰ ਕੇਸਾਂ ਵਿੱਚ ਵੀ ਅਸੀਂ ਤਿੰਨ ਜਿਹੜੇ ਅਕਿਊਜ਼ਡ ਇੰਡੋ ਨੇਪਾਲ ਬਾਰਡਰ ਤੋਂ ਫੜ ਕੇ ਲੈ ਕੇ ਆਏ ਸੀ। ਇੱਕ ਦੁਆਬੇ ਦੇ ਵਿੱਚ ਜਿਹੜਾ ਜੱਸਾ ਹੈਪੋਵਾਲ, ਇਹਦੇ ਵਿੱਚ ਅਸੀਂ ਇਹ ਪੰਜ ਸੱਤ ਮਰਡਰ ਕੀਤੇ ਆ, ਅਸੀਂ ਉਹ ਵੈਸਟ ਬੰਗਾਲ ਤੋਂ ਲੈ ਕੇ ਆਏ। ਸਿੱਧੂ ਮੂਸੇਵਾਲੇ ਦੇ ਕੇਸ ਵਿੱਚ ਅਸੀਂ ਇੱਕ ਉੱਤਰਾਖੰਡ ਤੋਂ ਰਿਕਵਰੀ ਕੀਤੀ। ਮਹਾਰਾਸ਼ਟਰ ਤੋਂ ਰਾਜਨ ਗਏ ਸੀਗੇ, ਇਹ ਲੈ ਕੇ ਆਏ। He has got very A type gangsters, category gangsters from Rajasthan, Haryana. So we keep on doing all that and we are on a very good relations with the other agencies. ਸਾਡੀਆਂ ਸੈਂਟਰਲ ਇਸ ਕੇਸ ਦੇ ਵਿੱਚ ਵੀ ਜਿਸ ਤਰ੍ਹਾਂ ਚੌਹਾਨ ਸਾਹਿਬ ਨੇ ਆਪ ਜੀ ਨੂੰ ਬਰੀਫ ਕੀਤਾ ਕਿ ਸੈਂਟਰਲ ਏਜੰਸੀਜ਼ ਨੇ ਬੜਾ ਸਾਨੂੰ ਸਹਿਯੋਗ ਦਿੱਤਾ, ਮਹਾਰਾਸ਼ਟਰ ਪੁਲਿਸ ਨੇ ਦਿੱਤਾ। ਏਡੀਜੀਪੀ ਸਾਹਿਬ ਨੇ 3 ਵਜੇ ਸਾਰਾ ਕੋਆਰਡੀਨੇਸ਼ਨ ਕੀਤੀ, 3 AM। ਸੋ ਜਾ ਕੇ ਅਸੀਂ ਕੋਈ 5:30 6 ਵਜੇ ਦੇ ਕਰੀਬ ਇਹਨਾਂ ਨੂੰ ਨੈਬ ਕੀਤਾ ਉੱਥੋਂ ਛਤਰਪਤੀ ਸ਼ੰਭਾਜੀ ਨਗਰ ਤੋਂ। So this is all coordination ਦੀ ਜਿਹੜੀ ਅਸੀਂ ਗੱਲ ਕਰਦੇ ਹੈਗੇ ਆ ਅਸੀਂ। ਮੈਂ ਇਹਦੇ ਨਾਲ ਨਾਲ ਤੁਹਾਨੂੰ ਇਹ ਦੱਸ ਦੇਣਾ ਕਿ ਜਿਸ ਤਰ੍ਹਾਂ ਇਹਨਾਂ ਨੇ ਏਜੀਟੀਐਫ ਦਾ, ਮੈਂ ਇੱਕੋ ਹੀ ਗੋ 'ਚ ਹੀ ਦੱਸ ਦਿੰਦਾ ਸਾਰਾ ਕੁਝ। ਏਜੀਟੀਐਫ ਦੇ ਵਿੱਚ ਹੁਣ ਤੱਕ ਜਿਹੜੀ ਅਸੀਂ ਫਾਰਮੇਸ਼ਨ ਹੈਗੀ ਆ, ਸਾਡੇ ਕੋਈ ਤਕਰੀਬਨ 107 8 ਆਰਮਡ ਇੰਗੇਜਮੈਂਟਸ ਹੋ ਚੁੱਕੀਆਂ AGTF and district police units ਦੀਆਂ, ਜਿਹਦੇ ਵਿੱਚ ਮਤਲਬ ਅਸੀਂ criminals, 81 criminals have been injured, neutralise 16 ਹੈਗੇ ਨੇ, police personnel injured are 26 and police personnel martyred are 3। ਅਸੀਂ ਵੀ ਬਹੁਤ ਆਪਣੀਆਂ ਕੁਰਬਾਨੀਆਂ ਦਿੱਤੀਆਂ ਇਹਦੇ ਵਿੱਚ। ਸੋ 26 ਸਾਡੇ ਪੁਲਿਸ ਮੁਲਾਜ਼ਮ ਇੰਜਰਡ ਵੀ ਹੋਏ ਨੇ, ਕਈਆਂ ਨੂੰ ਕਾਫੀ ਸੀਰੀਅਸ ਇੰਜਰੀਜ਼ ਹੋਈਆਂ। ਤਾਂ ਇਹ ਜਿਹੜਾ ਸਾਡਾ ਮੈਂਡੇਟ ਹੈ ਤੇ ਪਲੱਸ ਜਿਹੜਾ ਸਾਡਾ ਸਟੇਟ ਪ੍ਰਤੀ ਵਚਨਬੱਧੀ ਹੈ, ਉਹਦੇ ਲਈ ਅਸੀਂ ਬੜੇ ਸੰਜੀਦਾ ਹੈਗੇ ਨੇ and we don't back out of these things ਕਿ ਅਸੀਂ ਚੰਗੀ ਤਰ੍ਹਾਂ ਇਹਨੂੰ ਵਧੀਆ ਤਰੀਕੇ ਨਾਲ ਕਰ ਰਹੇ ਹੈਗੇ ਹਾਂ। ਇੰਟਰਸਟੇਟ ਆਪਰੇਸ਼ਨਸ ਦੀ ਮੈਂ ਗੱਲ ਕਰ ਦਿੱਤੀ। ਉਸ ਤੋਂ ਬਾਅਦ ਅਸੀਂ ਜਿਹੜੇ ਸੋਸ਼ਲ ਮੀਡੀਆ ਅਕਾਊਂਟਸ ਦੀ ਗੱਲ ਕੀਤੀ, ਅਸੀਂ ਕਈ ਆਪ ਜੀ ਨੇ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਦੇ ਵਿੱਚ ਕਸੀਦੇ ਗਾਏ ਜਾ ਰਹੇ ਨੇ ਵੀ ਗੈਂਗਸਟਰ, ਕਿਉਂਕਿ ਇਹ ਲਿਓਰ ਕਰਦੇ ਨੇ ਜਿਹੜੇ ਕੋਈ ਔਨ the ਫਰਿੰਜ ਹੁੰਦੇ ਨੇ, ਅਨਇੰਪਲੋਇਡ ਯੂਥ ਹੈ ਜਾਂ ਡਰੱਗ ਅਬਿਊਜ਼ਰ ਹੈਗਾ, ਤਾਂ ਉਸ ਨੂੰ ਇਹ ਇਨਫਲੂਐਂਸ ਕਰਦੇ ਨੇ ਤੇ ਗਨ ਕਲਚਰ ਨੂੰ ਪ੍ਰਮੋਟ ਕਰਦੇ ਨੇ। ਅਸੀਂ ਹੁਣ ਤੱਕ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਵਿੱਚ 203 ਅਕਾਊਂਟਸ ਬਲੌਕ ਵੀ ਕਰਵਾਏ ਨੇ ਇਹਦੀ ਏਜੰਸੀਜ਼ ਨੂੰ ਕਹਿ ਕੇ, ਜਿਹੜਾ ਵੀ ਇਹਦੀ ਨੋਡਲ ਜਿਹੜੀ ਪ੍ਰੀਮੀਅਰ ਏਜੰਸੀ ਹੈਗੀ ਹੈ। ਇਸ ਤੋਂ ਇਲਾਵਾ ਇਹਨਾਂ ਦਿਨਾਂ ਦੇ ਵਿੱਚ Input shared by the AGTF and the different, ਅਸੀਂ 6 ਕ੍ਰਿਮੀਨਲਸ ਤੇ ਆਰਗੇਨਾਈਜ਼ਡ ਕ੍ਰਿਮੀਨਲਸ ਜਿਹੜੇ ਹੈਗੇ ਆ ਗੈਂਗਸਟਰਸ, ਐਕਸਟਰਾਡਾਈਟ ਤੇ ਡਿਪੋਰਟ ਕਰਵਾਏ ਨੇ। ਜਿਸ ਤਰ੍ਹਾਂ ਹੁਣੀ ਆਪਨੇ ਦੇਖਿਆ ਹੋਣਾ, Romi Hong Kong was in the news, ਜਿਹੜਾ ਅਕਿਊਜ਼ ਸੀਗਾ ਨਾਭਾ ਜੇਲ ਬ੍ਰੇਕ ਕੇਸ ਦੇ ਵਿੱਚ, ਤਾਂ ਪੀਤਾ, ਮਨਦੀਪ ਫਿਲੀਪੀਨਸ, ਵਿਕਰਮ ਬਰਾੜ, ਇਹ ਸਾਰੇ ਅਸੀਂ ਉੱਥੋਂ, ਸਚਿਨ ਜਿਹੜਾ ਉਹਦੇ ਵਿੱਚ ਸਚਿਨ ਥਾਪਨ ਜਿਹੜਾ ਮੂਸੇਵਾਲ ਦੇ ਕੇਸ ਦੇ ਵਿੱਚ ਅਕਿਊਜ਼ਡ ਹੈਗਾ। So we have successfully deported and extradited them. So this is all what I can say on the AGTF. Thank you.
ਚਲੋ।
ਅਸੀਂ ਤੁਹਾਨੂੰ ਗਰੁੱਪ ਚ ਪਾ ਦਿੰਦੇ ਹਾਂ।
ਕरेंगे ਵੰਸ
ਠੀਕ।
ਅਸੀਂ ਸਾਰੇ ਐਂਗਲ ਵੈਰੀਫਾਈ ਕਰਾਂਗੇ ਵੰਸ ਇਹ ਆਏਂਗੇ। ਹੁਣ ਇਹ ਮੁੱਢਲੀ ਤਫਤੀਸ਼ ਜਿੰਨਾ ਸ਼ਾਮਿਲ ਆਇਆ ਹੈ, ਇਹਨਾਂ ਦਾ ਟਾਰਗੇਟ ਦਿਲਦੀਪ ਸਿੰਘ ਹੀ ਸੀਗਾ ਐਂਡ ਉਹਨੂੰ ਹੀ ਇਹ ਟਾਰਗੇਟ ਕਰਨਾ ਚਾਹ ਰਹੇ ਸੀਗੇ।
ਮੈਂ ਕਿਹਾ ਮਸਾਂ ਮਾਈਕ ਦਿੱਤਾ, ਹੁਣ ਮੈਂ ਛੱਡਣਾ ਤਾਂ।
ਉਹਨਾਂ ਦੀ ਫੈਮਿਲੀ ਉਹਨਾਂ ਦੇ ਨਾਲ ਸੀਗੀ, ਇਹਦੇ ਕਰਕੇ ਉਹਨਾਂ ਨੂੰ ਦੇ ਉੱਪਰ ਵੀ ਇਹ ਜੋ ਵੀ ਆਂਚ ਆਈ ਹੈ। ਬਟ ਅਦਰਵਾਈਜ਼ ਵੀ ਅਗਰ ਕੋਈ ਔਰ ਐਸਪੈਕਟ ਹੈ, every angle will be verified fully ਜੀ।